ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਮੌੜ, ਦਸੰਬਰ ਵੀਹ ਦੋ ਹਜ਼ਾਰ ਪੱਚੀ ਦੀ ਲੱਗੀ ਹੋਈ ਹੈ ਤੇ ਬੂਰੀ ਮੱਝ ਲੈ ਕੇ ਆਇਆ ਬਾਈ, ਬਹੁਤ ਸੋਹਣੀ ਚੰਗੀ ਟੌਪ ਦਾ ਨਗੀਨਾ ਕਹਿ ਸਕਦੇ ਆ, ਇੱਕ ਰਿੰਗ ਸਿੰਗ ਆ, ਬਹੁਤ ਵਧੀਆ ਅਡਰ ਕਮਾਲ ਦਾ ਲੱਗਿਆ।
ਮੋੜ ਲੈ ਬਾਈ। ਮੱਧੂ ਮੋੜ ਲੈ ਖੜਾ
ਬੰਨਦੇ ਕੋਈ ਨਹੀਂ ਬੰਨਦੇ, ਉਹ ਚੰਗੇ ਅਡਰ ਦੀ ਮਾਲਕ ਆ। ਬਾਕੀ ਜਾਣਕਾਰੀ ਆਪਾਂ ਲੈ ਲੈਣੇ ਬਾਈ, ਆਈ ਸਾਹਮਣੇ ਬੜਾ ਜੀ।
ਬਾਈ ਜੀ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ, ਬਹੁਤ ਵਧੀਆ ਬਾਈ ਜੀ।
ਕਿਹੜੇ ਪਿੰਡੋਂ ਪਹੁੰਚੇ ਹੋ?
ਬਾਈ ਸਾਡੇ ਪਿੰਡ ਭਾਦੜਾ ਜੀ।
ਬੁਢਲਾਡੇ ਕੋਲੇ, ਜ਼ਿਲ੍ਹਾ ਮਾਨਸਾ।
ਹਾਂਜੀ ਹਾਂਜੀ। ਹਾਂਜੀ।
ਤੇ ਸੂਈ ਹੋਈ ਮੱਝ ਬੂਰੀ ਆਪਣੀ ਇਹ?
ਹਾਂਜੀ, ਇਹ ਸੂਈ ਹੋਈ ਹੈ ਬਾਈ ਜੀ।
ਕਿਹੜੇ ਸੂਏ?
ਹਾਂਜੀ, ਦੂਜੇ ਸੂਏ ਬਾਈ ਜੀ।
ਕਿੰਨਾ ਕੁ ਦੁੱਧ ਪਾਊ ਇਹਦੀ?
ਦੁੱਧ ਹੁਣ ਸਤਾਰਾਂ ਲੀਟਰ ਬਾਈ ਜੀ।
ਘਰ ਦੀ ਆ, ਵਪਾਰ ਦਾ ਕੰਮ ਆਪਣਾ?
ਨਹੀਂ, ਘਰ ਦੀ ਹੈ ਬਾਈ ਜੀ।
ਅੱਛਾ, ਘਰ ਦੀ ਆ।
ਹਾਂਜੀ।
ਤੇ ਕਿੱਥੋਂ ਕੁ ਤੱਕ ਛੱਡਣੀ ਆ?
ਬਾਈ ਦੋ ਚੀਜ਼ ਮੰਗਦੇ ਆ।
ਦੇਣੀ ਕਿੱਥੋਂ ਤੱਕ ਆ?
ਬਸ ਦੋ ਪੰਦਰਾਂ ਪੰਦਰਾਂ ਦੇ ਦਾਂਗੇ ਜੀ।
ਤੇ ਵੀ ਉਹ ਘਰੇ ਰੱਖਣ ਨੂੰ ਮੱਝ ਠੰਡੀ ਸੀਲਾ?
ਇੱਕ ਬਾਈ ਇੱਕ ਨੰਬਰ ਹੈ, ਗਾਰੰਟੀ ਦੇਖ ਕੇ ਦੇ ਦਾਂਗੇ।
ਅੱਛਾ, ਤੇ ਇੱਕ ਵੀ ਲਿਆਏ ਮੱਝ ਕਿ ਆਪਾਂ ਹੋਰ ਵੀ ਲਿਆਏ?
ਹਾਂਜੀ। ਨਹੀਂ ਬਾਈ, ਇੱਕੋ ਹੀ ਮੱਝ ਲੈ ਕੇ ਆਏ ਹੈ ਹੀ ਕਿਸੇ ਆਪਣੇ ਕੋਲ, ਆਪਣੇ ਘਰ ਦੀ, ਆਪਣੇ ਕਿਹੜਾ ਵਪਾਰੀ ਹੈ।
ਘਰ ਦੀ ਮੱਝ ਆ, ਵਧੀਆ।
ਹਾਂਜੀ।
ਤੇ ਨੰਬਰ ਬੋਲ ਫਿਰ ਆਪਣਾ।
ਚੁਰਾਨਵੇਂ ਛੇ ਤਰਤਾਲੀ ਜੀ, ਸੱਠ ਨੌ ਸੌ ਪੰਦਰਾਂ ਜੀ।
ਧੰਨਵਾਦ ਬਾਈ, ਮਿਹਰਬਾਨੀ। ਬਹੁਤ ਸੋਹਣੀ ਮੂਰਤ ਵਰਗੀ ਝੋਟੀ ਆ ਬਾਈ ਜੀ। ਪਿੰਡ ਕਿਹੜਾ ਖਸੀ?
ਭਾਦੜਾ ਜੀ, ਭਾਦੜਾ।
ਭਾਦੜਾ, ਬੁਢਲਾਡੇ ਕੋਲੇ ਆ, ਜ਼ਿਲ੍ਹਾ ਮਾਨਸਾ ਚ ਪੈ ਜਾਂਦਾ ਆ।
ਹਾਂਜੀ, ਡਿਸਟ੍ਰਿਕਟ ਮਾ। ਹਾਂਜੀ ਹਾਂਜੀ।
ਬੱਚਾ ਮਗਰ ਕੱਟੀ ਹੈ ਕੱਟਾ?
ਪੱਕਾ ਬਾਈ ਜੀ।
ਕੱਟਾ ਮਗਰ ਬੂਰੇ ਰੰਗ ਦਾ,
ਹਾਂਜੀ।
ਬਹੁਤ ਸੋਹਣਾ। ਮੱਝਾਂ ਬਹੁਤ ਪਹੁੰਚੀਆਂ ਹੋਈਆਂ, ਚੰਗੀਆਂ ਰੌਣਕਾਂ ਲੱਗੀਆਂ ਹੋਈਆਂ। ਆ ਦਿਖਾ ਦਿੰਦੇ ਆ ਮੱਝ ਤੁਹਾਨੂੰ ਹੋਰ ਖੜੀ ਹੈ ਬਾਈ ਦੀ। ਬਾਈ ਕੀ ਰੇਟ ਕਰਦਾ ਇਹਦਾ? ਇੱਕ ਸੱਤਰ ਮੰਗਦਾ ਬਾਈ ਇਹਦਾ। ਫੁੱਲ ਮੰਡੀ ਭਰੀ ਆ, ਚੰਗੀਆਂ ਆਪਣੀਆਂ। ਤੋਰ ਤੋਰ ਯਾਰ, ਏਡੀ ਭੈਂਸਾਂ ਖੜਾ ਕਰੀ ਖਾਤਰ। ਚੰਗੇ ਕੱਦ ਕਾਠ ਵਾਲੀ ਮੱਝ ਦਿਖਾਉਣੇ ਆ ਬਾਈ ਤੁਹਾਨੂੰ, ਬਹੁਤ ਵਧੀਆ ਅਡਰ ਦੀ, ਬਹੁਤ ਸੋਹਣੀ ਰਿੰਗ ਸਿੰਗ ਆ, ਗਾਈਆਂ ਵਰਗਾ ਅਡਰ ਆ ਬਾਈ ਜੀ, ਕਮਾਲ ਦਾ। ਚੰਗੇ ਕੱਦ ਕਾਠ ਵਾਲੀ ਮੱਝ ਆ, ਮੰਡੀ ਮੋੜ ਤੇ ਪਹੁੰਚੀ ਹੋਈ ਆ। ਮੋੜ ਲਿਆ ਬਾਈ, ਬਹੁਤ ਹੀ ਵਧੀਆ। ਚੱਲ ਬੰਨ ਉੱਥੇ ਦੱਸਦਾ ਕੋਈ ਨਹੀਂ, ਬੰਨਦੇ ਬੰਨਦੇ ਕੋਈ।
ਆਂਦੇ ਰਾਤੀ ਮੁੰਡਾ ਆਂਦਾ ਨਾਲ ਹੀ ਆ ਜਾ ਪਿੰਡੋਂ, ਤੈਨੂੰ ਪਿੰਡਾਂ ਚੋਂ ਲੈ ਦਿਆਂਗੇ।
ਤਸਵੀਰ ਆ ਇੱਕ, ਚੰਗਾ ਆਰਡਰ ਲੱਗਿਆ ਬਾਈ ਜੀ। ਕੱਦ ਕਾਠ ਵੀ ਚੰਗਾ ਮੱਝ ਦਾ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਆ ਬਾਈ ਜੀ।
ਕਿਹੜੇ ਪਿੰਡੋਂ ਆਏ ਆ?
ਭਾਈ ਬਖਤੌਰੋਂ ਬਾਈ, ਜ਼ਿਲ੍ਹਾ ਬਠਿੰਡਾ ਬਾਈ।
ਜ਼ਿਲ੍ਹਾ ਬਠਿੰਡੇ ਪੈਂਦਾ ਆਪਾਂ ਨੂੰ। ਕਿਹੜੇ ਸੂਈ ਸੂਈ ਮੱਝ ਆਪਣੀ ਇਹ?
ਇਹ ਦੂਜੇ ਸੂਏ ਬਾਈ, ਘਰ ਦੀ ਬਾਈ, ਘਰ ਦੀ।
ਘਰ ਦੀ ਆ, ਵਪਾਰ ਦਾ ਕੰਮ ਆਪਣਾ? ਅੱਛਾ, ਘਰ ਦੀ ਆ। ਕਿੰਨਾ ਕੁ ਦੁੱਧ ਪਾ ਦੂ ਕੀ?
ਇਹ ਸੋਲਾਂ ਸਤਾਰਾਂ ਕਿਲੋ ਪਾ ਦੂ ਬਾਈ।
ਸੋਲਾਂ ਸਤਾਰਾਂ ਖੁੱਲਾ ਪਾ ਦੂ।
ਹਾਂ ਹਾਂ, ਖੁੱਲਾ ਖੁੱਲਾ ਬਾਈ, ਵਧੀਆ ਬਾਈ, ਪੂਰੀ ਠੰਡੀ ਸੀਲ ਆ।
ਘਰੇ ਰੱਖਣ ਨੂੰ ਵਧੀਆ, ਠੰਡੀ ਸੀਲ ਆ। ਕੀ ਰੇਟ ਕਰਤਾ?
ਇਹਦਾ ਮੁੱਲ ਬਾਈ ਸਾਢੇ ਤਿੰਨ ਲੱਖ ਆ,
ਛੱਡਣੀ ਕਿੱਥੋਂ ਤੱਕ ਆ? ਸਹੀ ਸਹੀ
ਦੇ ਦਾਂਗੇ ਬਾਈ ਦੋ ਸੱਤਰ ਦੀ ਦੇ ਦਾਂਗੇ।
ਦੋ ਸੱਤਰ ਹੀ ਦੇ ਦਾਂਗੇ। ਨੰਬਰ ਬੋਲ ਦੇ ਫਿਰ ਆਪਦਾ।
ਅਠਾਨਵੇਂ ਸੱਤ ਸੌ ਇਕਹੱਤਰ ਨੱਬੇ ਜ਼ੀਰੋ ਪੈਂਤੀ।
ਇੱਕ ਹੀ ਮੱਝ ਆ ਕਿ ਆਪਣੀ ਹੋਰ ਵੀ ਹੈ ਕੋਈ?
ਕੋਈ ਆ ਬਾਈ।
ਧੰਨਵਾਦ ਬਾਈ, ਮਿਹਰਬਾਨੀ, ਸ਼ੁਕਰੀਆ। ਬਹੁਤ ਵਧੀਆ ਮੱਝ ਆ ਭਰਾ ਦੀ, ਚੰਗੇ ਦੁੱਧ ਵਾਲੀ ਆ। ਆ ਬੱਚਾ ਇਹਦਾ ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਬੱਚਾ ਬਾਈ, ਇਹ ਬਾਈ ਕੱਲ ਹੀ ਸੂਈ ਹੈ,
ਕੱਲ ਸੂਈ ਆ ਤਾਜੀ ਬਾਈ ਜੀ। ਕੱਟੀ ਆ, ਕੱਟਾ ਮਗਰ।
ਕੱਟਾ ਬਾਈ।
ਬਹੁਤ ਵਧੀਆ। ਮੰਡੀ ਮੌੜ ਤੇ ਪਹੁੰਚੀ ਹੋਈ ਆ ਵੀਹ ਤਰੀਕ ਨੂੰ। ਤੇ ਅੱਗੇ ਦਿਖਾ ਦਿੰਨੇ ਆਜੋ ਤੁਹਾਨੂੰ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਬਾਈ। ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਇੱਥੇ। ਬਾਈ ਕੀ ਰੇਟ ਕਰਦਾ ਵੀਰੇ ਇਹਦਾ? ਬੰਦਾ ਹੈ ਨਹੀਂ ਕੋਈ। ਨਿੱਤ ਨਵੀਆਂ ਵੀਡੀਓ ਦੇਖਣ ਲਈ ਮੰਡੀਆਂ ਦੀਆਂ, ਸ਼ਹਿਰਾਂ ਦੀਆਂ, ਪਿੰਡਾਂ ਦੀਆਂ, ਮੇਲਿਆਂ ਦੀਆਂ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਬਾਈ ਜੀ। ਉਹ ਵੱਡੀ ਗਿਣਤੀ 'ਚ ਮਾਲ ਆਈ ਜਾਂਦਾ, ਅੱਜ ਠੰਡ ਹੈਗੀ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸਾਰਾ ਮੰਡੀ ਦਾ ਵਿਊ ਦਿਖਾ ਦਿੰਦੇ ਆ ਤੁਹਾਨੂੰ। ਆ ਗਾਂ ਵੀ ਖੜੀ ਹੈ ਵਿੱਚ ਇੱਕ, ਉਹ ਚੰਗੇ ਕੱਦ ਕਾਠ ਵਾਲੀ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ ਬਾਈ ਜੀ।
ਸਾਰੇ ਵੀਰਾਂ ਦਾ ਧੰਨਵਾਦ ਫੇਰ ਕਰਦੇ ਆ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਆਪਣੀਆਂ ਇਹ ਕੀ ਰੇਟ ਕਰਤਾ?
ਇਹਦਾ ਖਰੀਦੀ ਹੈ।
ਅੱਛਾ, ਤਿਆਰੀ ਕਰੀ ਜਾਂਦੇ ਆ, ਸਵੇਰ ਦਾ ਟਾਈਮ ਆ। ਬਾਈ, ਕੀ ਰੇਟ ਕਰਦਾ ਬੱਲੀ ਦਾ? ਇੱਕ ਚਾਲੀ ਰੇਟ ਆ ਬੱਲੀ ਦਾ। ਚੰਗੀਆਂ ਮੱਝਾਂ।
ਆ ਇਹਨਾਂ ਫੋਨ ਇੱਥੇ ਮਾੜਾ ਜਿਹਾ ਗੱਡੀਆਂ ਬੰਨ ਕੇ ਭਾਲ ਲੈਂਦੇ।
तो हम लोगों ले ली इसी वीडियो बनाने का हम लोगों नहीं लगा।
ਹੂੰ ਤਾਂ ਬਾਈ ਮੰਡੀ ਤੇ ਪਹੁੰਚੇ ਆ ਮੋੜ ਤੇ। ਹਾਂਜੀ ਬਾਈ ਜੀ, ਕੀ ਹਾਲ ਆ?
बहुत बढ़िया।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
लखनऊ यूपी से।
ਯੂਪੀ ਸੇ। ਤੇ ਲੈਣ ਆਏ ਹੋ ਮੱਝਾਂ ਇੱਥੇ?
जी।
ਪਸ਼ੂ ਲੈਣ ਆਉਣੇ ਹੋ?
हाँ, लेना।
ਤੇ ਕਿਵੇਂ, ਚੰਗਾ ਚੱਲਦਾ ਪੰਜਾਬ 'ਚ ਕੰਮ? ਵਧੀਆ,
हम लोग बात नहीं
ਸਹੀ ਰੇਟ ਤੇ ਮਿਲ ਜਾਂਦੇ ਪਸ਼ੂ ਇੱਥੇ?
हाँ।
ਹਾਂ, ਤੇ ਧੰਨਵਾਦ ਤੁਹਾਡਾ, ਮਿਹਰਬਾਨੀ, ਸ਼ੁਕਰੀਆ ਜਿਹੜਾ ਸਾਡੇ ਪੰਜਾਬ 'ਚੋਂ ਆ ਕੇ ਵੇਚ ਖਰੀਦ ਕਰ। ਇਹਨਾਂ ਨੂੰ ਸਮਝ ਘੱਟ ਆਉਂਦੀ ਥੋੜੀ ਜਿਹੀ ਆਪਣੀ। ਆਪਣੀ ਪੂਰੀ
ਹਾਂਜੀ।
ਪੂਰੀ ਮੱਝ ਆ ਬਾਈ ਦੀ, ਬਹੁਤ ਸੋਹਣੀ ਚੰਗੀ। ਸੂਈ ਬਈ ਹੈ ਵੀਰੇ?
ਹਾਂ ਹਾਂ, ਇਹ ਤੀਜਾ ਸੂਆ।
ਕਿਹੜੇ ਸੂਏ? ਤੀਜਾ ਸੂਆ ਸੂਈ ਹੋਈ ਪੂਰੀ ਮੱਝ ਆ ਬਾਈ ਦੀ। ਆਰਡਰ ਆਰਡਰ ਬਹੁਤ ਕਮਾਲ ਦਾ। ਕਿੰਨਾ ਕੁ ਦੁੱਧ ਦੇਊ?
ਦੁੱਧ ਪੰਦਰਾਂ ਲੀਟਰ ਹਾਜ਼ਰ।
ਪੰਦਰਾਂ ਲੀਟਰ ਦੇ ਦੂ
ਹਾਂ ਹਾਂ, ਪੱਕਾ ਗਾਰੰਟੀ ਵਾਲਾ।
ਗਰੰਟੀ ਵਾਲਾ। ਕੀ ਰੇਟ ਕਰਤਾ ਜੀ?
ਦੋ ਲੱਖ ਰੁਪਈਆ।
ਤੇ ਕਿੱਥੋਂ ਕੁ ਤੱਕ ਛੱਡਣੀ ਆ?
ਇੱਕ ਅੱਸੀ ਛੱਡ ਦਾਂਗੇ।
ਇੱਕ ਅੱਸੀ ਦੀ ਛੱਡ ਦਿਆਂਗੇ। ਬਾਈ ਕਹਿੰਦਾ ਦੋ ਲੱਖ ਮੰਗਦਾ। ਠੰਡੀ ਸੀਲ ਮੱਝ ਆ, ਦੁੱਧ ਵਾਲੀ ਚੰਗੀ। ਨੰਬਰ ਬੋਲਦੇ ਫਿਰ ਆਪਦਾ।
ਅਠਾਨਵੇਂ ਇੱਕ ਛਪੰਜਾ ਉੱਨੀ ਜ਼ੀਰੋ ਦਸ, ਬਾਹਠ ਅੱਠ ਸੌ ਪੰਤਾਲੀ ਦੋ ਹਜ਼ਾਰ ਪੰਜ।
ਧੰਨਵਾਦ, ਮਿਹਰਬਾਨੀ, ਸ਼ੁਕਰੀਆ ਭਰਾ ਦਾ। ਚੰਗੇ ਦੁੱਧ ਵਾਲੀ ਮੱਝ ਆ, ਫੇਰ ਦਿਖਾ ਦਿੰਦੇ ਆ ਬਾਈ ਜੀ। ਕਿਹੜਾ ਬੱਚਾ ਇਹਦਾ?
ਉਹ ਬੱਚਾ ਗਾ, ਉਹ ਨਾੜੂਆ ਨਾਲ ਆ ਜੀ।
ਅੱਛਾ, ਤਾਜੀ ਸੂਈ ਹੈ ਫਿਰ ਤਾਂ।
ਤਾਜੀ ਜਮਾ।
ਠੀਕ ਆ ਬਾਈ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।